ਚੋਰੀ ਦੀਆਂ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਸੁਣੀਆਂ ਹੋਣਗੀਆਂ, ਪਰ ਜੋ ਤੁਹਾਨੂੰ ਅਸੀਂ ਅੱਜ ਮਾਮਲਾ ਸੁਣਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਇੱਥੇ ਚੋਰਾਂ ਦੇ ਵੱਲੋਂ ਢਾਬੇ ਤੋਂ ਇੱਕ ਸਰਕਾਰੀ ਬੱਸ ਨੂੰ ਹੀ ਚੋਰੀ ਕਰ ਲਿਆ ਗਿਆ, ਜਿਸ ਤੋਂ ਬਾਅਦ ਉਹ ਕੁਝ ਦੂਰੀ ਤੇ ਬੱਸ ਨੂੰ ਲੈ ਜਾਂਦੇ ਨੇ। ਪੰਜਾਬ ਰੋਡਵੇਜ਼ ਦੀ ਬੱਸ ਹੁੰਦੀ ਹੈ, ਉਸ ਨੂੰ ਲੈ ਜਾਂਦੇ ਨੇ। ਉਸ ਤੋਂ ਬਾਅਦ ਅ, ਕੈਮਰਿਆਂ ਦੀ ਮਦਦ ਦੇ ਨਾਲ ਪੁਲਿਸ ਦੇ ਵੱਲੋਂ ਇੱਕ ਜਣੇ ਨੂੰ ਤਾਂ ਫੜ ਲਿਆ ਗਿਆ, ਜਦਕਿ ਇੱਕ ਦੀ ਭਾਲ ਅਜੇ ਵੀ ਜਾਰੀ ਹੈ। ਤਾਂ ਪੂਰਾ ਜੋ ਮਾਮਲਾ ਹੈ ਉਹ ਚੌਦਾਂ ਤਰੀਕ ਦਾ ਦੱਸਿਆ ਜਾ ਰਿਹਾ। ਦਰਅਸਲ ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਫਿਰੋਜ਼ਪੁਰ ਦੇ ਗੁਰੂ ਹਰਸਹਾਇ ਤੋਂ ਸਾਹਮਣੇ ਆਇਆ, ਜਿੱਥੇ ਅ, ਗੋਲੂ ਕਾ ਮੋੜ ਤੋਂ ਜਲੰਧਰ ਜਾ ਰਹੀ ਸੀ, ਚੰਡੀਗੜ੍ਹ ਜਾਂਦੀ ਸੀ ਸਿੱਧੀ ਬੱਸ। ਤਾਂ ਗੋਲੂ ਕਾ ਮੋੜ ਤੋਂ ਜਦੋਂ ਉਹ ਅ, ਜਾ ਰਹੀ ਸੀ ਤਾਂ ਇੱਕ ਢਾਬੇ ਤੇ ਬੱਸ ਰੁਕਦੀ ਹੈ। ਡਰਾਈਵਰ ਬੱਸ ਨੂੰ ਰੋਕ ਕੇ ਜਿਹੜਾ ਹੈਗਾ ਰੋਟੀ ਖਾਣ ਲੱਗਦਾ ਹੈ। ਜਦੋਂ ਰੋਟੀ ਖਾਣ ਲੱਗਦਾ ਹੈ ਅ, ਡਰਾਈਵਰ, ਉਸ ਤੋਂ ਬਾਅਦ ਅਚਾਨਕ ਦੋ ਲੋਕਾਂ ਦੇ ਵੱਲੋਂ ਬੱਸ ਨੂੰ ਚੋਰੀ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਅ, ਬੱਸ ਨੂੰ ਲੈ ਕੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਡਰਾਈਵਰ ਆ ਕੇ ਵੇਖਦਾ ਹੈ ਤੇ ਬੱਸ ਨਹੀਂ ਹੈ, ਉਸ ਤੋਂ ਬਾਅਦ ਅ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤਾਂ ਮੌਕੇ ਤੇ ਪੁਲਿਸ ਪੁੱਜਦੀ ਹੈ। ਉਸ ਤੋਂ ਬਾਅਦ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਜਿਹੜਾ ਹੈਗਾ ਉਸ ਬੱਸ ਨੂੰ ਜਿਹੜਾ ਹੈਗਾ ਬੱਸ ਭਜਾ ਕੇ ਲੈ ਕੇ ਗਏ ਚੋਰ, ਉਹਨਾਂ ਨੂੰ ਫੜਿਆ ਜਾਂਦਾ। ਇੱਕ ਨੂੰ ਫੜ ਲਿਆ ਗਿਆ, ਜਦਕਿ ਅ, ਦੂਜਾ ਅਜੇ ਵੀ ਫਰਾਰ ਜਿਹੜਾ ਹੈਗਾ ਦੱਸਿਆ ਜਾ ਰਿਹਾ। ਪਰ ਜਦੋਂ ਇਹ ਪੂਰਾ ਮਾਮਲਾ ਲੋਕਾਂ ਤੱਕ ਪੁੱਜਦਾ ਹੈ ਤਾਂ ਹਰ ਇੱਕ ਦੇ ਹੋਸ਼ ਉੱਡ ਗਏ, ਹੈਰਾਨ ਹਰ ਕੋਈ ਹੋ ਗਿਆ ਕਿ ਆਖਰ ਇਹ ਕਿਸ ਤਰ੍ਹਾਂ ਹੋ ਗਈ ਕਿ ਹੁਣ ਅ, ਸਰਕਾਰੀ ਪ੍ਰਾਪਰਟੀ, ਸਰਕਾਰੀ ਬੱਸ ਨੂੰ ਹੀ ਚੋਰਾਂ ਨੇ ਜਿਹੜਾ ਨਿਸ਼ਾਨਾ ਬਣਾਇਆ ਤੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਅ, ਜੋ ਕੰਡਕਟਰ ਹੈ ਉਹਨਾਂ ਦਾ ਵੀ ਅ, ਜਿਹੜੀ ਹੈ ਬਿਆਨ ਸਾਹਮਣੇ ਆਇਆ, ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ ਕਿ ਆਖਰ ਪੁਲਿਸ ਅ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕਰ ਰਹੀ ਹੈ। ਕੰਡਕਟਰ ਨੇ ਸਾਰੀ ਜਿਹੜਾ ਅ, ਬਿਆਨ ਕੀਤਾ ਪੂਰਾ ਮਾਮਲਾ ਕਿ ਆਖਰ ਕਿਵੇਂ ਢਾਬੇ ਦੇ ਉੱਪਰ ਖੜੀ ਕੀਤੀ ਸੀ ਬੱਸ, ਕਿਵੇਂ ਰੋਟੀ ਖਾਣ ਲੱਗਦਾ ਡਰਾਈਵਰ, ਬੱਸ ਟੋ- ਰੋਟੀ ਖਾ ਕੇ ਆਉਂਦਾ, ਇੰਨੇ 'ਚ ਹੀ ਜਿਹੜਾ ਚੋਰਾਂ ਦੇ ਵੱਲੋਂ ਜਿਹੜਾ ਗਾ ਬੱਸ ਨੂੰ ਚੋਰੀ ਕੀਤਾ ਗਿਆ ਤੇ ਉਹ ਫਰਾਰ ਹੋ ਜਾਂਦੇ। ਤਾਂ ਕੰਡਕਟਰਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕੋਈ ਉਹ ਅ, ਕੋਈ ਸਮਾਨ ਵਗੈਰਾ ਚੋਰੀ ਕਰਨਾ ਹੋਵੇ ਜਾਂ ਕੋਈ ਟਾਇਰ ਵਗੈਰਾ ਚੋਰੀ ਕਰਨੇ ਹੋਣ, ਹੋ ਸਕਦਾ ਇਸ ਮਕਸਦ ਦੇ ਨਾਲ ਉਹ ਜਿਹੜੀ ਹੈ ਅ, ਚੋਰੀ ਕੀਤੀ ਗਈ ਹੋਵੇ। ਫਿਲਹਾਲ ਅ, ਪੁਲਿਸ ਦੇ ਵੱਲੋਂ ਵੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਫੜਿਆ ਗਿਆ ਚੋਰ ਅ, ਉਸ ਕੋਲੋਂ ਪੁੱਛਗਿੱਛ ਜਾਰੀ ਹੈ, ਜਦਕਿ ਇੱਕ ਨੂੰ ਫੜਨ ਦੀ ਜਿਹੜੀ ਹੈ ਉਹ ਭਾਲ ਜਿਹੜੀ ਉਸ ਦੀ ਕੀਤੀ ਜਾ ਰਹੀ ਹੈ। ਤਾਂ ਇਸ ਪੂਰੇ ਮਾਮਲੇ ਤੇ ਕੰਡਕਟਰ ਦੇ ਅ, ਜ਼ੁਬਾਨੀ ਸੁਣੋ ਕਿ ਆਖਰ ਪੂਰੀ ਕਹਾਣੀ ਜਿਹੜੀ ਕਿ ਕਿਸ ਤਰ੍ਹਾਂ ਇਹ ਪੂਰੀ ਘਟਨਾ ਵਾਪਰੀ ਹੈ, ਤੇ ਉਧਰ ਪੁਲਿਸ ਦਾ ਵੀ ਬਿਆਨ ਸੁਣ ਲੈਂਦੇ ਕਿ ਆਖਰ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਜਲੰਧਰ ਚਲਦੀ, ਜਲੰਧਰ ਤੋਂ ਗੋਲੂ ਕੇ ਆਉਂਦੀ ਸੀ ਤੇ ਜਿਵੇਂ ਪਹਿਲਾਂ ਦੀ ਤਰ੍ਹਾਂ ਗੱਡੀ ਅਸੀਂ ਇੱਕ ਢਾਬੇ ਤੇ ਰੋਕਦੇ ਆ, ਉੱਥੇ ਗੱਡੀ ਰੋਕੀ ਤੇ ਜਦੋਂ ਸਾਡੇ ਡਰਾਈਵਰ ਕੰਡਕਟਰ ਬਾਅਦ ਵਿੱਚ ਰੋਟੀ ਖਾਣ ਵਾਸਤੇ ਗਏ, ਉਸ ਤੋਂ ਬਾਅਦ ਇੱਕ ਜਿਹੜੇ ਚੋਰ ਜਿਹੜੀ ਗੱਡੀ ਸਰਕਾਰੀ ਗੱਡੀ ਨੂੰ ਆ ਢਾਬੇ ਤੋਂ ਚੋਰੀ ਕਰਕੇ ਲੈ ਗਏ। ਜਦੋਂ ਸਾਡੇ ਡਰਾਈਵਰ ਕੰਡਕਟਰ ਵਾਪਸ ਆਏ, ਉਹਨਾਂ ਵੇਖਿਆ ਕਿ ਉੱਥੇ ਸਾਡੀ ਗੱਡੀ ਮੌਜੂਦ ਨਹੀਂ, ਜਿਨ੍ਹਾਂ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕੀਤੀ।
ਇਹ ਤੁਰੰਤ ਇੱਕ ਸੌ ਬਾਰਾਂ ਕਾਲ ਕੀਤੀ। ਉਸ ਤੋਂ ਬਾਅਦ ਐਸਐਚਓ ਗੁਰੂ ਸਾਹਿਬ ਤੁਰੰਤ ਹਰਕਤ ਵਿੱਚ ਆਏ ਤੇ ਉਹਨਾਂ ਨੇ ਬੱਸ ਦੀ ਛਾਣਬੀਣ ਕਰਕੇ ਜਿਹੜੀ ਸਾਡੀ ਬੱਸ ਏ ਉਹਨੂੰ ਲੱਭਿਆ। ਇਹ ਜਿਹੜੀ ਚੋਰ ਏ, ਇਹ ਜਿਹੜੀ ਬੱਸ ਨੂੰ ਲੈ ਕੇ ਚੋਰੀ ਕਰਕੇ ਲੈ ਗਿਆ ਸੀ, ਸ਼ਾਇਦ ਟਾਇਰ ਲਾਉਣੇ ਆ ਜਾਂ ਇਹਨਾਂ ਕੋਈ ਡੀਜ਼ਲ ਵਗੈਰਾ ਦਾ ਚੋਰੀ ਕਰਨਾ, ਪਰ ਬੱਸ ਨੂੰ ਜਿਹੜੇ ਢਾਬੇ ਤੋਂ ਚੋਰੀ ਕਰਕੇ ਲੈ ਗਏ ਸੀ।
ਬੱਸ ਚੋਰੀ ਹੋਣ ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਜੀ, ਕਿੱਥੇ ਖੜੀ ਸੀ ਬੱਸ, ਕੌਣ ਲੈ ਕੇ ਗਿਆ, ਕਿੱਦਾਂ ਹੋਇਆ ਸਾਰਾ ਜੀ?
ਇਹ ਚੌਦਾਂ ਤਰੀਕ ਰਾਤ ਦੀ ਗੱਲ ਹੈ। ਇੱਥੇ ਢਾਬਾ ਹੈ, ਉੱਥੇ ਬੱਸ ਖੜ੍ਹੀ ਕਰਦੇ ਹੈ, ਕਿਉਂਕਿ ਸਵੇਰੇ ਚੰਡੀਗੜ੍ਹ ਨੂੰ ਚੱਲਦੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ, ਅਤੇ ਉੱਥੋਂ ਬੱਸ ਚੋਰੀ ਹੋ ਗਈ। ਉਹ ਫਿਰ ਥੋੜ੍ਹਾ ਜਿਹਾ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਐਸ ਐਚ ਓ ਨੂੰ, ਥੋੜ੍ਹਾ ਜਿਹਾ ਪੈਰਵਾਈ ਕਰਨ 'ਤੇ ਕੈਮਰੇ 'ਚੋਂ ਪਤਾ ਲੱਗ ਗਿਆ ਸੀ ਵੀ ਕਿੱਧਰ ਗਈ ਹੈ। ਫਿਰ ਸਾਡੇ ਐਸ ਐਚ ਓ ਨੇ ਉਹਦਾ ਪਿੱਛਾ ਕੀਤਾ ਅਤੇ ਬੱਸ ਜਾ ਕੇ ਫਿਰ ਰਿਕਵਰ ਹੋ ਗਈ।
ਜਾਂ ਕੋਈ ਲੋਕ ਵੀ ਗ੍ਰਿਫਤਾਰ ਹੋਏ ਆ ਜਿਹੜੇ ਚੋਰ?
ਹਾਂਜੀ, ਇੱਕ ਚੋਰ ਗ੍ਰਿਫਤਾਰ ਹੋਇਆ, ਦੋ ਜਣੇ ਸੀਗੇ, ਇੱਕ ਭੱਜ ਗਿਆ, ਇੱਕ ਗ੍ਰਿਫਤਾਰ ਕਰ ਲਿਆ।
ਅਹ ਕਿੱਥੋਂ ਦਾ ਹੈ ਜੀ ਜਿਹੜਾ ਚੋਰ ਫੜਿਆ ਗਿਆ ਜੀ?
ਇਹ ਮਮਦੋਟ ਦਾ ਹੈ ਜੀ।
ਮੰਦੋੜ ਦਾ ਜੀ।
ਜੀ।
ਤੇ ਕਿੱਧਰ ਨੂੰ ਲੈ ਕੇ ਜਾ ਰਹੇ ਸਰ?
ਇਹ ਉਸੇ ਸਾਈਡ ਨੂੰ।
ਅੱਛਾ, ਉਸ ਸਾਈਡ ਨੂੰ ਲੈ ਕੇ।
ਹਾਂਜੀ।
ਕੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਗਈ, ਮਾਮਲਾ ਦਰਜ?
ਇਹਦਾ ਪਰਚਾ ਦਰਜ ਕਰਤਾ ਜੀ ਅਤੇ ਇੱਕ ਦੀ ਗ੍ਰਿਫਤਾਰੀ ਪੈ ਗਈ ਹੈ, ਰਿਮਾਂਡ 'ਤੇ ਹੈ।
ਜੀ।
ਦੂਜੇ ਨੂੰ ਫੜਨ ਲਈ ਹੁਣ ਪੁਲਿਸ ਜਿਹੜੀ ਉਹਦੀ ਭਾਲ ਕਰ ਰਹੀ ਹੈ।